ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਆਈ ਲਵ ਮੁਹੰਮਦ ਵਿਵਾਦ ਭਖ ਚੁੱਕਿਆ ਹੈ। ਭਜਨ ਸਿੰਗਰ ਕਨ੍ਹਈਆ ਮਿੱਤਲ ਨੇ ਹੁਣ ਇਸ ਦੇ ਵਿੱਚ ਐਂਟਰੀ ਲਈ ਹੈ। ਉਹਨਾਂ ਲਿਖਿਆ ਹੈ ਕਿ ਹੁਣ ਸਮਝੇ ਨੇ ਜਲੰਧਰ ਵਾਲੇ। ਜੀ ਹਾਂ, ਵੱਡੀ ਖਬਰ ਹੈ। ਦੱਸ ਦਈਏ ਕਿ ਪੰਜਾਬ ਦੇ ਜਲੰਧਰ ਵਿੱਚ ਆਈ ਲਵ ਮੁਹੰਮਦ ਨੂੰ ਲੈ ਕੇ ਹੋਏ ਵਿਵਾਦ ਨੂੰ ਲੈ ਕੇ ਹਿੰਦੂ ਸੰਗਠਨਾਂ ਨੇ ਸ਼੍ਰੀ ਰਾਮ ਯਾਨੀ ਕਿ ਕੰਪਨੀ ਬਾਗ ਚੌਕ ਦੇ ਵਿੱਚ ਧਰਨਾ ਦਿੱਤਾ ਹੈ। ਸੜਕ ਤੇ ਟੈਂਟ ਗਾੜ ਕੇ ਹਿੰਦੂ ਨੇਤਾ ਹਨੂਮਾਨ ਚਾਲੀਸਾ ਦਾ ਪਾਠ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਆਰੋਪੀਆਂ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਨੂੰ ਅੱਜ ਯਾਨੀ ਕਿ 4 ਅਕਤੂਬਰ ਸਵੇਰੇ 11 ਵਜੇ ਦਾ ਟਾਈਮ ਦਿੱਤਾ ਗਿਆ ਸੀ, ਪਰ ਹੁਣ ਤੱਕ ਕਿਸੇ ਨੂੰ ਨਹੀਂ ਫੜਿਆ ਗਿਆ। ਇਸ ਦੇ ਲਈ ਹੁਣ ਅਨਿਸ਼ਚਿਤ ਕਾਲ ਦੇ ਲਈ ਇਹ ਧਰਨਾ ਜਾਰੀ ਰਹੇਗਾ। ਤਸਵੀਰਾਂ ਵੇਖ ਸਕਦੇ ਹੋ, ਤੁਹਾਡੇ ਨਾਲ ਧਰਨੇ ਦੀਆਂ ਸਾਂਝਾ ਕਰ ਰਹੇ ਹਾਂ, ਪਰ ਇਸ ਦੇ ਵਿੱਚ ਹੀ ਹੁਣ ਵੱਡਾ ਬਿਆਨ ਹੈ ਜਿਹੜਾ ਕਿ ਸਿੰਗਰ ਤੇ ਗਾਇਕ ਕਨ੍ਹਈਆ ਮਿੱਤਲ ਦਾ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਹੁਣ ਜਲੰਧਰ ਵਾਲੇ ਸਮਝੇ ਨੇ। ਜੀ ਹਾਂ, ਕੀ ਬਿਆਨ ਦਿੱਤਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਪਰ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ ਉਹ ਜਲੰਧਰ ਦੇ ਧਰਨੇ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਭਾਰੀ ਗਿਣਤੀ ਦੇ ਵਿੱਚ ਜਿਹੜੇ ਕਿ ਹਿੰਦੂ ਸੰਗਠਨਾਂ ਦੇ ਮੈਂਬਰ ਇਸ ਧਰਨੇ ਦੇ ਵਿੱਚ ਪੁੱਜੇ ਨੇ। ਇਸ ਦੌਰਾਨ ਪੁਲਿਸ ਫੋਰਸ ਵੀ ਭਾਰੀ ਗਿਣਤੀ 'ਚ ਤੈਨਾਤ ਕਰ ਦਿੱਤੀ ਗਈ ਹੈ। ਇਸ ਦੇ ਵਿੱਚ ਵਿਵਾਦ ਵਿੱਚ ਭਜਨ ਸਿੰਗਰ ਕਨ੍ਹਈਆ ਮਿੱਤਲ ਨੇ ਐਂਟਰੀ ਲਈ ਹੈ। ਉਹਨਾਂ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਕਹਿ ਕਹਿ ਕੇ ਥੱਕ ਗਏ, ਪਰ ਹੁਣ ਸਮਝੇ ਨੇ ਜਲੰਧਰ ਵਾਲੇ। ਦੇਰ ਆਏ ਦਰੁਸਤ ਆਏ, ਆਈ ਲਵ ਰਾਮ। ਪੁਲਿਸ ਨੇ ਇਸ ਮਾਮਲੇ 'ਚ ਫਿਲਹਾਲ ਮੁਸਲਿਮ ਨੇਤਾ ਅਯੂਬ ਖਾਨ, ਨਮੀਨ ਖਾਨ ਅਤੇ ਦੋ ਹੋਰਾਂ ਦੇ ਖਿਲਾਫ ਮਾਮਲਾ ਦਰਜ ਕੀਤਾ। ਅਯੂਬ ਖਾਨ ਆਮ ਆਦਮੀ ਪਾਰਟੀ ਦੇ ਨੇਤਾ ਨੇ, ਉਹਨਾਂ ਦੀ ਪਤਨੀ ਬਸਤੀ ਤੋਂ ਪਾਰਸ਼ਦ ਵੀ ਹੈ। ਜੀ ਇੱਕ ਸਾਲ ਪਹਿਲਾਂ ਭਾਜਪਾ ਵਿੱਚ ਸੀ। ਭਾਜਪਾ ਨੇ ਉਸ ਨੂੰ ਪੰਜਾਬ ਵਿੱਚ ਮੁਸਲਿਮ ਵਿੰਗ ਦਾ ਇੰਚਾਰਜ ਵੀ ਬਣਾਇਆ ਸੀ। ਦੱਸ ਦਈਏ ਕਿ ਉਸ ਦੀ ਇਹ ਨਿਯੁਕਤੀ ਬੀਜੇਪੀ ਦੇ ਅਲਪਸੰਖਿਅਕ ਮੋਰਚਾ ਸਟੇਟ ਪ੍ਰਧਾਨ ਥਾਮਸ ਮਸੀਹ ਨੇ ਕੀਤੀ ਸੀ। ਅਯੂਬ ਖਾਨ ਪਹਿਲੇ ਕਾਂਗਰਸ ਅਤੇ ਅਕਾਲੀ ਦਲ ਦੇ ਵਿੱਚ ਵੀ ਰਹਿ ਚੁੱਕਾ ਹੈ। ਫਿਲਹਾਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਜਲੰਧਰ ਦੇ ਵਿੱਚ ਭਾਰੀ ਗਿਣਤੀ 'ਚ ਹਿੰਦੂ ਸੰਗਠਨ ਦੇ ਮੈਂਬਰ ਇਕੱਠੇ ਹੋਏ ਨੇ। ਵਿਵਾਦ ਦੇ 4 ਪੁਆਇੰਟ ਕੀ ਨੇ ਉਹ ਵੀ ਤੁਹਾਨੂੰ ਦੱਸਦੇ ਹਾਂ। ਅੱਲਾਹੂ ਅਕਬਰ ਸੁਣ ਜੈ ਸ਼੍ਰੀ ਰਾਮ ਦੇ ਨਾਰੇ ਲਗਾਏ ਜਾਂਦੇ ਨੇ। ਸ਼ੁੱਕਰਵਾਰ 3 ਅਕਤੂਬਰ ਦੀ ਘਟਨਾ ਹੁੰਦੀ ਹੈ। ਸ਼ਾਮ ਨੂੰ ਵਿਵਾਦ ਉਸ ਸਮੇਂ ਵੱਧ ਜਾਂਦਾ ਹੈ ਜਦੋਂ ਆਲ ਇੰਡੀਆ ਉਲੇਮਾ ਦੇ ਮੈਂਬਰ ਕਮਿਸ਼ਨਰ ਦਫ਼ਤਰ ਦੇ ਵਿੱਚ ਮੰਗ ਪੱਤਰ ਦੇਣ ਪੁੱਜੇ। ਇਸ ਦੌਰਾਨ ਪੋਸਟ ਆਫਿਸ ਦੇ ਕੋਲ ਸਕੂਟੀ ਤੇ ਜਾ ਰਹੇ ਯੋਗੇਸ਼ ਨਾਮ ਦੇ ਇੱਕ ਨੌਜਵਾਨ ਨੇ ਅੱਲਾਹੂ ਅਕਬਰ ਦਾ ਨਾਰਾ ਸੁਣ ਕੇ ਭੀੜ ਦੇ ਵਿੱਚ ਜੈ ਸ਼੍ਰੀ ਰਾਮ ਦਾ ਜੈਕੋਸ਼ ਕਰ ਦਿੱਤਾ, ਯਾਨੀ ਕਿ ਨਾਰਾ ਲਗਾ ਦਿੱਤਾ। ਮੁਸਲਿਮ ਨੌਜਵਾਨਾਂ ਤੇ ਧੱਕਾ ਮੁੱਕੀ, ਮਾਰਪੀਟ ਕਰਨ ਦਾ ਆਰੋਪ ਲੱਗਦਾ ਹੈ। ਦੱਸਦੇ ਕਿ ਉਸ ਦਾ ਆਰੋਪ ਹੈ ਕਿ ਮੁਸਲਿਮ ਨੌਜਵਾਨਾਂ ਨੇ ਉਸ ਦੀ ਸਕੂਟੀ ਨੂੰ ਘੇਰਿਆ ਜੈ ਸ਼੍ਰੀ ਰਾਮ ਕਹਿਣ ਤੇ, ਜਿਸ ਤੋਂ ਬਾਅਦ ਧੱਕਾ ਮੁੱਕੀ ਕੀਤੀ ਗਈ। ਯੋਗੇਸ਼ ਨੇ ਇਹ ਵੀ ਕਿਹਾ ਕਿ ਉਸ ਨੂੰ ਜਬਰਨ ਅੱਲਾਹੂ ਅਕਬਰ ਦਾ ਨਾਰਾ ਲਗਾਉਣ ਦੇ ਲਈ ਕਿਹਾ ਗਿਆ, ਉਸ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ, ਉਹ ਨਹੀਂ ਮੰਨਿਆ ਤੇ ਉਸ ਦੇ ਨਾਲ ਮਾਰ ਕੁਟਾਈ ਕੀਤੀ ਜਾਂਦੀ ਹੈ, ਉਸ ਨੂੰ ਝੰਜੋੜਿਆ ਜਾਂਦਾ ਹੈ। ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਨੇ ਚੌਕ ਜਾਮ ਕੀਤਾ, ਹਨੂਮਾਨ ਚਾਲੀਸਾ ਪੜ੍ਹੀ ਗਈ। ਇਸ ਤੋਂ ਪਤਾ ਚੱਲਦਾ ਹੈ ਕਿ ਹਿੰਦੂ ਸੰਗਠਨ ਭੜਕ ਉੱਠੇ ਨੇ। ਇਸ ਤੋਂ ਪਹਿਲਾਂ ਵੀ ਪ੍ਰੈਸ ਕਲੱਬ ਚੌਂਕ ਅਤੇ ਫਿਰ ਬੀਐਮਸੀ ਚੌਂਕ ਤੇ ਜਾਮ ਲਗਾ ਦਿੱਤਾ ਗਿਆ ਸੀ। ਕਰੀਬ 4:30 ਵਜੇ ਦੇਰ ਸ਼ਾਮ ਤਣਾਅਪੂਰਨ ਸਥਿਤੀ ਬਣੀ ਰਹੀ। ਉਹਨਾਂ ਦੀਆਂ ਮੰਗਾਂ ਸੀ ਕਿ ਪੁਲਿਸ ਐਫਆਈਆਰ ਦਰਜ ਕਰੇ ਮੁਸਲਿਮ ਪੱਖ ਤੇ, ਜਿਸ ਤੋਂ ਬਾਅਦ ਹਿੰਦੂ ਸੰਗਠਨ ਵਾਲਿਆਂ ਨੇ ਧਰਨਾ ਖਤਮ ਕਰ ਦਿੱਤਾ ਸੀ। ਪਰ ਅੱਜ ਮੁੜ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਜਿਹੜਾ ਕਿ ਧਰਨਾ ਲਗਾ ਦਿੱਤਾ ਗਿਆ ਹੈ। ਹਨੂਮਾਨ ਚਾਲੀਸਾ ਪੜਿਆ ਜਾ ਰਿਹਾ ਹੈ। ਭਾਰੀ ਮਾਤਰਾ 'ਚ ਪੁਲਿਸ ਫੋਰਸ ਵੀ ਤਾਇਨਾਤ ਕਰ ਦਿੱਤੀ ਗਈ ਹੈ।
ਮੇਰਾ ਨਾਂ ਯੋਗੇਸ਼ ਹੈ।
ਹਾਂਜੀ।
ਮੈਂ ਇੱਥੋਂ ਨਿਕਲ ਰਿਹਾ ਸੀਗਾ, ਇੱਥੇ ਨਾਰਾ ਲਾ ਰਹੇ ਸੀਗੇ, ਇਕੱਠ ਹੋਇਆ ਸੀਗਾ ਨਾਰਾ, ਅੱਲਾਹੂ ਅਕਬਰ, ਤਨ ਸੇ ਤਨ ਜੁਦਾ ਕਰ ਦੇਂਗੇ ਜੀ। ਦੋ ਚਾਰ ਭਾਈਵਾਲ ਜਿੱਦਾਂ ਮੇਰੇ ਵਰਗੇ ਸੀਗੇ, ਉਹਨਾਂ ਜੈ ਸ਼੍ਰੀ ਰਾਮ ਨਾਰਾ ਲਾਤਾ, ਮੈਂ ਵੀ ਲਗਾਤਾ ਜੀ। ਉਹਨੂੰ ਫੜਨ ਲਈ ਦੌੜੇ ਉਹਨਾਂ ਨੂੰ, ਉਹ ਨਿਕਲ ਗਏ, ਇਹਨਾਂ ਮੈਨੂੰ ਫੜ ਲਿਆ। ਕਹਿੰਦੇ ਜੀ ਅੱਲਾਹੂ ਅਕਬਰ ਬੋਲ, ਨਹੀਂ ਤਾਂ ਤੈਨੂੰ ਹੁਣੀ ਜਾਨ ਤੋਂ ਮਾਰਾਂਗੇ ਤੇ ਆਹ ਕਰ ਦਾਂਗੇ ਜੀ। ਮੈਂ ਫਿਰ ਜੈ ਸ਼੍ਰੀ ਰਾਮ ਦਾ ਨਾਰਾ ਲਾਤਾ ਜੀ।
ਜੋ ਆਂਦਾ ਉਹੀ ਬੋਲਣਾ।
ਜੋ ਕਹਿੰਦਾ ਜੀ, ਕਹਿੰਦਾ ਨਹੀਂ ਅੱਲਾਹੂ ਅਕਬਰ ਬੋਲੋ ਜੀ। ਸਾਰੇ ਇਕੱਠੇ ਹੋ ਗਏ ਜੀ। ਇਹਨਾਂ ਚਾਬੀ ਵੀ ਲਾ ਲਈ, ਮਾਰਨ ਦੀ ਕੋਸ਼ਿਸ਼ ਕੀਤੀ।
ਲਾ ਕੇ।
ਇਹਨਾਂ ਦੇ ਤੇ ਸਾਡੇ ਭਰਾ ਇਕੱਠੇ ਹੋ ਕੇ ਅੰਦਰੋਂ ਹੀ ਬਾਹਰੋਂ ਦੀ ਆ ਗਏ। ਪੁਲਿਸ ਪ੍ਰਸ਼ਾਸਨ ਉੱਥੇ ਖੜੀ ਸੀ, ਉਹਨਾਂ ਨੇ ਉਹਦੇ ਕਿਹਾ ਕੁਝ ਨਹੀਂ ਕਿਹਾ ਉਹਨਾਂ ਨੂੰ। ਉਹ ਇਕੱਠ ਹੋ ਕੇ ਕੀ ਕਰ ਰਹੇ, ਕੀ ਨਹੀਂ ਕਰ ਰਹੇ ਜੀ। ਬਾਅਦ 'ਚ ਜਦੋਂ ਗੱਲਬਾਤ ਵੱਧ ਗਈ, ਪੁਲਿਸ ਪ੍ਰਸ਼ਾਸਨ ਮੇਰੇ ਇੱਥੇ ਆ ਗਿਆ।
ਆ ਜੈਨ ਜੀ।
ਪੰਜਾਬ ਦੇ ਵਿੱਚ ਬਦਕਿਸਮਤੀ ਹੈ, ਜਦੋਂ ਹਿੰਦੂ ਸਿੱਖ ਦੀ ਗੱਲ ਹੁੰਦੀ ਸੀ ਤੇ ਹਿੰਦੂ ਸਿੱਖ ਕਦੀ ਨਹੀਂ ਸੀ ਆਪਸ ਚ ਲੜੇ।
ਓਏ ਯਾਰ,
ਅਸੀਂ ਮੁਸਲਮਾਨਾਂ ਨੂੰ ਆਪ ਵਸਾਇਆ ਇੱਥੇ, ਉਹ ਬਿਲਕੁਲ ਇਹੋ ਜਿਹੀ ਗੱਲ ਨਾ ਕਰਨ, ਸਮਾਜ ਦੇ ਨਾਲ ਜੁੜ ਕੇ ਰਹਿਣ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜਿੰਨੀਆਂ ਦਰਗਾਹਾਂ ਸੀ ਬੰਦ ਹੋ ਗਈਆਂ ਸੀ, ਇੱਕ ਵੀ ਨਹੀਂ ਸੀ ਚੱਲਦੀ। ਇੱਕ ਤਾਂ ਅਸੀਂ ਆਪਣੇ ਟਿਊਬਵੈੱਲ ਤੇ ਦਿੱਤੀ ਹੈ, ਆਹ ਲਾਲ ਰਤਨ ਸਿੰਘ ਦੇ ਕੋਲ ਖੁਲਵਾਈ ਹੈ। ਇਹ ਜਦੋਂ ਕੋਈ ਬਾਂਗ ਦਿੰਦੇ ਨੇ, ਅਸੀਂ ਇਹਨਾਂ ਦੇ ਨਾਲ ਹੁੰਦੇ ਆ, ਪਰ ਹਿੰਦੂ ਸਮਾਜ ਦਾ ਬੰਦਾ ਜੇ ਹਿੰਦੂ ਸਮਾਜ ਦਾ ਨਾਰਾ ਲਾਉਂਦਾ ਹੈ ਤੇ ਜੇ ਉਹਨੂੰ ਇਹ ਕੁੱਟਦੇ ਨੇ ਜਾਂ ਉਹਦਾ ਨਾਰਾ ਬੰਦ ਕਰਾਉਂਦੇ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅੱਗੋਂ ਕੋਈ ਬੰਦਾ ਐਸਾ ਕੰਮ ਨਾ ਕਰੇ, ਉਹਨੂੰ ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਹੈ।
ਜਿਹੜੀ ਕੱਲ੍ਹ ਇਹ ਘਟਨਾ ਹੋਈ ਹੈ, ਇਹ ਬੜੀ ਦੁਖਦ ਹੈਗੀ ਹੈ। ਸਭ ਤੋਂ ਪਹਿਲਾਂ ਮੈਂ ਇਹਦੀ ਨਿੰਦਿਆ ਕਰਦਾ ਪਿਆ। ਪੰਜਾਬ ਦੇ ਵਿੱਚ ਕਦੀ ਵੀ ਇਸ ਤਰੀਕੇ ਦੀ ਕਦੀ ਘਟਨਾ ਨਹੀਂ ਵਾਪਰੀ ਸੀਗੀ, ਲੇਕਿਨ ਜਿਹੜੀ ਕੱਲ੍ਹ ਘਟਨਾ ਹੋਈ ਹੈ, ਇਹਨੇ ਇੱਕ ਚਿੰਗਾਰੀ ਹੈ। ਇਹ ਚਿੰਗਾਰੀ ਕੱਲ੍ਹ ਨੂੰ ਪੂਰੇ ਪੰਜਾਬ 'ਚ ਭੜਕਣੀ ਹੈ ਜੇ ਅਸੀਂ ਨਹੀਂ ਰੋਕਾਂਗੇ। ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ, ਅੱਜ ਇਹ ਜਲੰਧਰ 'ਚ ਆਈ ਹੈ, ਕੱਲ੍ਹ ਨੂੰ ਅੰਮ੍ਰਿਤਸਰ ਜਾਏਗੀ, ਕੱਲ੍ਹ ਨੂੰ ਲੁਧਿਆਣੇ ਜਾਏਗੀ, ਕੱਲ੍ਹ ਨੂੰ ਪਟਿਆਲੇ ਜਾਏਗੀ। ਉਹ ਸਾਡਾ ਜਿਹੜਾ ਭਾਈਚਾਰਾ, ਇਹਨੂੰ ਤਹਿਸ ਨਹਿਸ ਕਰਨ ਦੀ ਪਲੈਨਿੰਗ ਹੋ ਰਹੀ ਹੈ। ਲੇਕਿਨ ਸਾਡਾ ਜਿਹੜਾ ਪੰਜਾਬ ਹੈ, ਇਹ ਗੁਰੂਆਂ ਦੀ ਧਰਤੀ ਹੈ, ਜਿਨ੍ਹਾਂ ਨੇ ਕਿਹਾ ਸੀ ਮਾਨਸ ਕੀ ਜਾਤ ਸਭੀ ਕੀ ਪਹਿਚਾਨ ਉਹ। ਅਸੀਂ ਉਸ ਮਿਸ਼ਨ ਨੂੰ ਲੈ ਕੇ ਅਸੀਂ ਸਾਰੇ ਲੋਕ ਇਕੱਤਰ ਕੰਮ ਕਰਦੇ ਹੈਗੇ ਹਾਂ। ਲੇਕਿਨ ਸਾਡੀ ਇੱਕੋ ਮੰਗ ਹੈਗੀ ਆ ਵੀ ਜਿਨ੍ਹਾਂ ਲੋਕਾਂ ਨੇ ਵੀ ਉਸ ਬੱਚੇ ਨੂੰ ਮਾਰਿਆ ਵਾ, ਜਿਹਨੇ ਜੈ ਸ਼੍ਰੀ ਰਾਮ ਦਾ ਨਾਰਾ ਲਾਇਆ ਸੀਗਾ, ਜਾਂ ਅਧਿਕਾਰ ਨਹੀਂ ਸਾਨੂੰ ਜੈ ਸ਼੍ਰੀ ਰਾਮ ਦਾ ਨਾਰਾ? ਅਸੀਂ ਵਾਹਿਗੁਰੂ ਜੀ ਖਾਲਸਾ ਕਹਿੰਦੇ ਹੈਗੇ ਆ, ਸਾਨੂੰ ਅਧਿਕਾਰ ਨਹੀਂ ਹੈ? ਉਹਨਾਂ ਨੇ ਅੱਲਾਹ ਕੋ ਨਾਰਾ ਲਾਇਆ, ਸਾਨੂੰ ਲਾਉਣ, ਸਾਨੂੰ ਕੋਈ ਮਤਲਬ ਨਹੀਂ ਹੈਗਾ। ਉਹਨਾਂ ਧਰਮ ਲਾਉਣ, ਅਸੀਂ ਰੋਕਿਆ ਨਹੀਂ ਉਹਨੂੰ, ਲੇਕਿਨ ਸਾਡੇ ਬੱਚੇ ਨੂੰ ਜਿਸ ਤਰੀਕੇ ਨਾਲ ਮਾਰਿਆ ਵਾ, ਅਸੀਂ ਉਹਦੀ ਪੂਰੀ ਸਪੋਰਟ ਕਰਾਂਗੇ, ਡਟ ਕੇ ਸਪੋਰਟ ਕਰਾਂਗੇ।
ਕਾਰਵਾਈ ਨੂੰ ਕਿੱਦਾਂ ਦੇਖਦੇ ਹੋ? ਅਗਿਆਤ ਆਰੋਪੀ
ਕਾਰਵਾਈ ਹੱਲੇ ਗਲਤ ਹੋ ਰਹੀ ਹੈ, ਕਾਰਵਾਈ ਠੀਕ ਨਹੀਂ ਹੋ ਰਹੀ। ਸਵੇਰੇ ਮੇਰੀ ਡੀਜੀਪੀ ਸਾਹਿਬ ਨਾਲ ਗੱਲ ਹੋਈ ਹੈ। ਮੇਰੀ ਇੱਕੋ ਮੰਗ ਹੈਗੀ ਹੈ ਵੀ ਜਿਹੜੇ ਬੰਦਿਆਂ ਨੇ ਉਸ ਬੱਚੇ ਨੂੰ ਕੁੱਟਿਆ ਵਾ, ਤੁਹਾਡੇ ਕੋਲ ਕਲਿੱਪਾਂ ਹੈਗੀਆਂ ਵਾ, ਤੁਹਾਡੇ ਕੋਲ ਕਲਿੱਪਾਂ ਸਾਰੇ ਕੋਲ ਹੈਗੀਆਂ ਵਾ, ਅਸੀਂ ਕਿਸੇ ਨੂੰ ਨਜਾਇਜ਼ ਨਹੀਂ ਫਸਾਉਣਾ ਚਾਹੁੰਦੇ। ਜਿਹੜੇ ਬੰਦੇ ਕਲਪ੍ਰਿਟ ਹੈਗੇ ਆ, they should be arrested. ਬਸ ਇਹ ਇੱਕੋ ਗੱਲ ਹੈ।